DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਿੰਘ ਵਾਲਾ। ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ fazilka ਦੇ border 'ਚ ਵਸਿਆ ਹੋਇਆ ਪਿੰਡ ਕਪੂਰ ਸ਼ਾਹ ਹਠਾੜ, ਕਪੂਰ ਸ਼ਾਹ ਹਠਾੜ।
ਕਬੂਲ ਸ਼ਾਹ, ਕਬੂਲ ਸ਼ਾਹ ਠਾੜ ਜੀ।
ਸੋ ਉੱਥੋਂ ਦੇ ਸਾਡੇ ਵਿਸ਼ੇਸ਼ਰ ਸਿੰਘ ਜੀ ਭੱਟੀ ਸਾਹਿਬ ਸਾਡੇ ਨਾਲ ਨੇ, ਬਾਈ ਮੰਨੂ ਜੀ ਸਾਡੇ ਨਾਲ ਨੇ। ਅਸੀਂ ਬਿਲਕੁਲ border ਦੇ ਉੱਪਰ ਖੜੇ ਹਾਂ। ਇੱਥੋਂ ਡੇਢ ਕਿਲੋਮੀਟਰ ਅੱਗੇ ਜਿਹੜਾ border ਹੈ, ਆ ਤੁਸੀਂ ਦੇਖ ਸਕਦੇ ਹੋ, ਤੇ ਟ੍ਰੇਨ ਦਾ ਪੁਲ ਆ ਜਿੱਥੇ ਅਸੀਂ ਖੜੇ ਹੋਏ ਆ। ਮੈਂ ਬੇਨਤੀ ਕਰਾਂ ਕੈਮਰਾਮੈਨ ਨੂੰ ਟ੍ਰੇਨ ਦਿਖਾ ਦਿਓ, ਫੌਜੀਆਂ ਦੇ ਮੋਰਚੇ ਜਿਹੜੇ ਬਣੇ ਹੋਏ ਆ ਦਿਖਾ ਦਿਓ। ਸੋ ਅਗਲੀ ਗੱਲਬਾਤ ਕਰਦੇ ਆ ਮੰਨੂ ਜੀ, ਜਿਹੜਾ ਇਹ ਪਿੰਡਾਂ ਦੇ ਪਿੰਡ ਇਹ border ਦੇ ਜਿਹੜੇ ਖਾਲੀ ਜਿਵੇਂ ਸਾਨੂੰ ਰਸਤੇ 'ਚ ਮਿਲੇ ਆ, ਪੱਕਾ ਚਿਸ਼ਤੀ ਪਿੰਡ ਦੇ ਲੋਕ ਵੀ ਬਹੁਤ ਸਾਰੇ, ਤੁਹਾਡੇ ਕਪੂਰ ਸ਼ਾਹ ਹਠਾੜ ਦੇ ਲੋਕ ਵੀ ਬਹੁਤ ਸਾਰੇ ਜਾ ਰਹੇ ਆ ਪਿੰਡ ਛੱਡ ਕੇ, ਤੇ ਕਿਵੇਂ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਦੁੱਖ ਤਾਂ ਜੀ ਬਹੁਤ ਹੁੰਦਾ, ਲੋਕ ਘਰ ਬਾਰ ਛੱਡ ਕੇ ਚੱਲੇ ਆ, ਪਿੱਛੇ ਚੋਰੀ ਦਾ ਵੀ ਖਤਰਾ ਜੀ, ਤੇ ਲੇਡੀਜ਼ ਨੂੰ ਤਾਂ ਜਾਣਾ ਪਊਗਾ, ਬੰਦੇ ਇੱਕ ਅੱਧਾ ਰਹੂਗਾ ਪਿੰਡ 'ਚ, ਰਹਿਣਾ ਪਊਗਾ ਕਿਉਂਕਿ ਘਰ ਬਾਰ ਵੀ ਸੰਭਾਲਣਾ ਪੈਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂ ਭੱਟੀ ਸਾਹਿਬ, ਦੁੱਖ ਤਾਂ ਬਹੁਤ ਲੱਗਦਾ ਹੋਣਾ ਤੇ ਹਰਦਮ ਡਰ 'ਚ ਵੀ ਬੈਠੇ ਹੋ ਦਿਨ ਰਾਤ।
ਦੁੱਖ ਬਹੁਤ ਲੱਗਦਾ ਵੀਰੇ। ਡਰ ਤਾਂ ਜਿਹੜੇ ਕਮਜ਼ੋਰ ਦਿਲ ਵਾਲੇ ਉਹਨਾਂ ਤੇ ਡਰ ਲੱਗਦਾ ਹੈ, ਦਿਲ ਤਗੜਾ ਵੀ ਕਰਨਾ ਪੈਂਦਾ ਹੈ।
ਨਹੀਂ, ਡਰ ਤਾਂ ਹੈਗਾ ਹੀ ਹੈ ਨਾ, ਦਿਲ ਤਗੜਾ ਕਰਨਾ, ਡਰ ਤਾਂ ਹੈਗਾ ਹੀ ਹੈ ਨਾ।
ਡਰ ਤਾਂ ਹੈਗਾ ਹੀ ਆ, ਡਰ ਤਾਂ ਲੱਗਣਾ ਪਊ। ਹੁਣ ਰਾਤ ਰਾਤ ਨੂੰ ਗੋਲਾਬਾਰੀ ਹੋਈ ਸੀਗੀ।
ਗੋਲਾਬਾਰੀ ਕਦੋਂ ਵੀ ਹੋ ਸਕਦੀ। ਰਾਤ ਹੋਈ ਹੈ ਜੀ? ਹਾਂਜੀ।
ਹਾਂਜੀ, ਰਾਤ ਨੂੰ ਸਾਢੇ ਨੌ ਹੋਈ ਸੀਗੀ।
ਕਿੰਨੇ ਵਜੇ ਜੀ?
ਲਾਈਟ ਇਹ ਇੱਧਰੋਂ ਪਾਕਿਸਤਾਨ ਤੋਂ ਹੀ ਆਈ ਸੀਗੀ।
ਕਿਹੜੀ ਸਾਈਡ ਨੂੰ ਹੋਈ ਹੈ, ਕਿੱਥੋਂ ਹੋਈ, ਕੋਈ ਪਤਾ ਲੱਗਿਆ? ਪਾਕਿਸਤਾਨ ਤੋਂ ਆਈ,
ਹਾਂਜੀ, ਤੇ ਇਹ ਉੱਪਰੋਂ ਹੀ ਗਈਆਂ ਆਪਣੇ ਪਿੰਡ ਦੇ ਕਬੂਲ ਸ਼ਾਹ ਠਾੜ ਦੇ ਉੱਪਰੋਂ।
ਉੱਪਰ ਦੀ ਗਈਆਂ ਤੇ ਉੱਪਰ ਹੀ ਨੱਸ, ਮਤਲਬ ਉਦੋਂ ਦਿਲ ਤਾਂ ਡਰਦਾ ਹੋਊ ਵੀ ਜੇ ਉੱਤੇ ਡਿੱਗ ਪੈਣ, ਰੱਬ ਨਾ ਕਰੇ ਤਾਂ ਜਾਨ ਨੂੰ ਖਤਰਾ ਪੂਰਾ ਨਾ।
ਹਾਂਜੀ, ਤੇ ਉੱਪਰ ਹੀ ਨਸ਼ਟ ਕਰਤੀਆਂ ਸੀਗੀਆਂ। ਡਰ ਦਿਲ ਤਾਂ ਡਰਦਾ ਜੀ। ਹਾਂਜੀ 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 ਹਾਂਜੀ। ਲਾਈਟ ਜਿਵੇਂ ਲਾਈਟ ਜਿਵੇਂ ਨੌ ਵਜੇ ਗਈ ਸੀਗੀ, ਦਸ ਪੰਦਰਾਂ ਮਿੰਟ ਬਾਅਦ ਸਟਾਰਟ ਹੋ ਗਿਆ ਸੀ ਕੰਮ।
ਹਾਂਜੀ, ਸਟਾਰਟ ਹੋ ਗਿਆ।
ਹਾਂਜੀ,
ਸੋ ਤੁਹਾਡਾ ਤੁਹਾਡੇ ਪਿੰਡ ਚੋਂ ਵੀ ਕਾਫੀ ਲੋਕ ਜਾ ਰਹੇ ਆ, ਕਿ ਤੁਸੀਂ ਵੀ ਕਿਤੇ ਜਾ ਰਹੇ ਹੋ ਸਮਾਨ ਲੈ ਕੇ ਕਿ ਅਬੇ ਅਜੇ ਤੱਕ ਕੋਈ ਨਹੀਂ?
ਜਾਣਾ ਪਊਗਾ ਜੀ, ਇੱਕ ਵਾਰ ਤਾਂ ਬੈਠੇ ਹਾਂ, ਜਦੋਂ ਆਰਮੀ ਉਰਮੀ ਵਾਲੇ ਆਉਣਗੇ ਤਾਂ ਕਹਿਣਗੇ, ਫਿਰ ਤਾਂ ਸਾਨੂੰ ਜਾਣਾ ਪਊਗਾ।
ਅੱਛਾ ਜੀ, ਠੀਕ ਹੈ ਜੀ। ਆ ਪਿੱਛੇ ਅਸੀਂ ਪੁੱਛਿਆ ਇੱਕ ਵੀਰ ਨੂੰ, ਉਹ ਕਹਿੰਦੇ ਸਾਨੂੰ ਡੀਸੀ ਮੈਡਮ ਕੰਨੀ ਆਰਡਰ ਆਏ ਤੁਹਾਨੂੰ
ਹਾਂਜੀ, ਆਰਡਰ ਆ ਗਏ ਆਪਾਂ ਨੂੰ ਨਹੀਂ ਆਇਆ, ਉੱਧਰ ਦੇ ਇਲਾਕੇ ਨੇੜੇ ਆ, ਜਿਵੇਂ ਪੱਕਾ ਚਿਸ਼ਤੀ ਹੋ ਗਿਆ, ਕਿਲੋਮੀਟਰ ਦੂਰ ਨੇੜੇ ਆ ਉਹ, ਉਹ ਆਸਫ ਵਾਲਾ ਹੋ ਗਿਆ, ਘੜੂਮੀ ਹੋ ਗਿਆ ਤੇ ਚੂੜੀ ਵਾਲ ਹੋ ਗਿਆ।
ਵੀ ਆਰਡਰ ਆ ਗਏ ਡੀਸੀ। ਦੇਖੋ, ਪ੍ਰਸ਼ਾਸਨ ਨੇ ਤੁਹਾਨੂੰ ਚੇਤਾਵਨੀ ਦੇ ਦਿੱਤੀ ਹੈ, ਹੁਣ ਜਾਨੀ ਮਾਨੀ ਨੁਕਸਾਨ ਤੁਹਾਡਾ ਤੁਸੀਂ ਆਪ ਜ਼ਿੰਮੇਵਾਰ ਹੋ ਵੀ ਜੇ ਇੱਥੇ ਬੈਠੇ ਹੋ, ਕੋਈ ਬੈਠਣ ਤੋਂ ਨੁਕਸਾਨ ਹੋ ਜਾਂਦਾ ਤਾਂ ਤੁਸੀਂ
ਹਾਂਜੀ ਹਾਂਜੀ
ਕੋਈ ਜਿੱਦ ਕਰਕੇ ਬਹਿ ਜਾਂਦੇ, ਨਹੀਂ ਜਾਂਦੇ ਆ।
ਹਾਂ ਚਲੋ ਕਹਿ ਤਾਂ ਜਾਣਾ। ਬਾਕੀ ਜਿਵੇਂ ਲਾਈਟਾਂ ਲੂਟਾਂ ਬੰਦ ਰੱਖਦੇ ਹੋ ਫਿਰ ਤੁਸੀਂ ਪੂਰੀ ਤਰ੍ਹਾਂ, ਮਤਲਬ ਪ੍ਰਸ਼ਾਸਨ ਨੇ ਜੋ ਪਾਲਣਾ ਕਰ ਰਹੇ ਹੋ, ਚਲੋ ਚਾਹੀਦਾ ਵੀ ਹੈ।
ਹਾਂਜੀ, ਲਾਈਟਾਂ ਬੰਦ ਨੇ। ਹਾਂਜੀ
ਸੋ ਇਹ ਮੰਨੂ ਜੀ ਦਾ ਤੇ ਭੱਟੀ ਸਾਹਿਬ ਦਾ ਕਹਿਣਾ ਵੀ ਜੋ ਪ੍ਰਸ਼ਾਸਨ ਨੇ ਸਾਨੂੰ ਹੁਕਮ ਦਿੱਤੇ ਆ ਉਹਨਾਂ ਦੀ ਅਸੀਂ ਪੂਰੀ ਪਾਲਣਾ ਕਰ ਰਹੇ ਹਾਂ, ਪਰ ਅਸੀਂ ਹਰ ਦਮ ਚੌਵੀ ਘੰਟੇ ਖਤਰੇ 'ਚ ਹੈ।
ਹਾਂਜੀ।
ਸੋ ਖਤਰਾ ਜਿਹੜਾ ਬਣਿਆ ਹੋਇਆ ਬਹੁਤ ਮਾੜਾ ਹੋ ਰਿਹਾ ਹੈ, ਜਿੱਥੇ ਵੀ ਹੋ ਰਿਹਾ, ਚਾਹੇ ਉਹ ਹਿੰਦੁਸਤਾਨ 'ਚ ਹੋ ਰਿਹਾ, ਚਾਹੇ ਪਾਕਿਸਤਾਨ 'ਚ ਹੋ ਰਿਹਾ। ਜੇ ਆਪਣੇ ਹਿੰਦੁਸਤਾਨ ਦੇ ਲੋਕਾਂ ਨੂੰ border ਤੇ ਇੰਨਾ ਡਰ ਆ, ਤੇ ਜਿਹੜੇ ਪਾਕਿਸਤਾਨ ਦੇ ਲੋਕ border ਤੇ ਬੈਠੇ ਆ ਉਹਨਾਂ 'ਚ ਵੀ ਬਹੁਤ ਡਰ ਦਾ ਤਣਾਅ ਬਣਿਆ ਹੋਊਗਾ।
ਉਹਨਾਂ ਨੂੰ ਵੀ ਡਰ ਹੈ ਜੀ।
ਲੇਕਿਨ ਜੋ ਵੀ ਹੋ ਰਿਹਾ ਮਾੜਾ ਹੋ ਰਿਹਾ, ਅਰਦਾਸ ਕਰਿਆ ਕਰੀਏ ਵਾਹਿਗੁਰੂ ਅੱਗੇ ਵੀ ਸ਼ਾਂਤ ਹੋ ਜੇ ਕੰਮ, ਹਨਾ?
ਹਾਂਜੀ, ਸ਼ਾਂਤ ਹੋ ਜੇ ਕੰਮ ਜੀ।
ਆਪਾਂ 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 ਆਪਣੇ ਘਰਾਂ 'ਚ ਬੈਠੇ ਰਹੀਏ, ਨਾ ਹੀ ਕਿਤੇ ਜਾਣਾ ਪਵੇ, ਹਨਾ?
ਹਾਂਜੀ, ਸੁਖੀ ਰਹੋ ਬੰਦਾ। ਹਾਂਜੀ।
ਜੁੜੇ ਰਹਿਣਾ ਸਾਡੇ ਨਾਲ, ਫੇਰ ਮਿਲਦੇ ਆ ਹੋਰ ਵੀ ਕਿਤੇ ਇਸੇ ਪਿੰਡ 'ਚ ਹੀ ਜਾਂ ਹੋਰ ਪਿੰਡ 'ਚ ਜਾ ਕੇ ਤੁਹਾਨੂੰ ਹੋਰ ਵੀ ਵੀਰਾਂ ਦੇ ਨਾਲ ਰੂਬਰੂ ਕਰਾਉਣੇ ਆ, ਹੋਰ ਵੀ ਲੋਕਾਂ ਦੇ ਨਾਲ ਮਿਲਦੇ ਆ। ਜਲਦੀ ਹੀ ਅਗਲੀ ਰਿਪੋਰਟ ਲੈ ਕੇ ਆਉਣੇ ਆ।
Delhi crime nationalnews, ਨਜ਼ਰ ਸਭ ਪਰ।